ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਵਿਧਾਨ ਸਭਾ ਹਲਕਾ ਜਲਾਲਾਬਾਦ ਦੀਆਂ, ਜਿੱਥੇ ਅੱਜ ਲੋਕ ਸਭਾ ਅ, ਚੋਣਾਂ ਜਿਹੜੀਆਂ ਸ਼ੁਰੂ ਹੋ ਚੁੱਕੀਆਂ ਨੇ। ਤਕਰੀਬਨ ਸੱਤ ਵਜੇ ਤੋਂ ਜਿਹੜੀਆਂ ਇਹ ਚੋਣਾਂ ਦਾ ਟਾਈਮ ਸੀਗਾ ਸ਼ੁਰੂ ਹੋਣ ਦਾ, ਤਾਂ ਇਹ ਜਿਹੜੀਆਂ ਚੋਣਾਂ ਸੱਤ ਵਜੇ ਤੋਂ ਲੈ ਕੇ ਸ਼ੁਰੂ ਹੋ ਚੁੱਕੀਆਂ ਨੇ। ਅਮਨ ਸ਼ਾਂਤੀ ਪੂਰਵਕ ਤਰੀਕੇ ਦੇ ਨਾਲ ਇਹ ਚੋਣਾਂ ਜਿਹੜੀਆਂ ਕਰਵਾਈਆਂ ਜਾ ਰਹੀਆਂ ਨੇ। ਪ੍ਰਸ਼ਾਸਨ ਦੇ ਵੱਲੋਂ ਵੀ ਪੁਖਤਾ ਪ੍ਰਬੰਧ ਕੀਤੇ ਗਏ ਨੇ। ਇੱਥੇ ਹੀ ਗੱਲ ਕਰੀਏ ਜਲਾਲਾਬਾਦ ਦੀ, ਤਾਂ ਜਿੱਥੇ ਹਲਕਾ ਵਿਧਾਇਕ ਗੋਲਡੀ ਕੰਬੋਜ ਦੇ ਵੱਲੋਂ ਆਪਣੀ ਪਤਨੀ ਦੇ ਨਾਲ ਜਾ ਕੇ ਲੋਕ ਸਭਾ ਵੋਟ ਹੈ ਪੋਲ ਕੀਤੀ ਗਈ ਹੈ। ਤਾਂ ਤਸਵੀਰਾਂ ਜਲਾਲਾਬਾਦ ਤੋਂ ਦਿਖਾ ਰਹੇ ਹਾਂ, ਜਿੱਥੇ ਹਲਕਾ ਵਿਧਾਇਕ ਗੋਲਡੀ ਕੰਬੋਜ ਨੇ ਆਪਣੀ ਪਤਨੀ ਦੇ ਨਾਲ ਜਾ ਕੇ ਅ, ਲੋਕ ਸਭਾ ਵੋਟ ਹੈ ਜਿਹੜੀ ਪੋਲ ਕੀਤੀ ਹੈ।
ਜੀ ਸਰ, ਤੁਸੀਂ ਅੱਜ ਵੋਟ ਪੋਲ ਕਰੀ ਹੈ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਸਮੂਹ ਜਲਾਲਾਬਾਦ ਦੇ ਸਾਰੇ ਵੋਟਰ ਸਾਹਿਬਾਨ ਦਾ ਧੰਨਵਾਦ ਕਰਦਾ ਔਰ ਇਹ ਉਮੀਦ ਕਰਦਾ ਵੀ ਸਾਰੇ ਵੋਟਰ ਸਾਹਿਬਾਨ ਵੋਟ ਜ਼ਰੂਰ ਪੋਲ ਕਰਨ ਔਰ ਵੋਟ ਨਾਲ ਤੁਹਾਡੇ ਦੇਸ਼ ਦੀ ਤਰੱਕੀ ਔਰ ਤੁਹਾਡੇ ਦੇਸ਼ ਦੀ ਆਪਦੀ ਵੋਟ ਹੈ। Thank you. ਇੱਕ ਵਾਰ ਫਿਰ ਸਭ ਨੂੰ ਬੇਨਤੀ ਹੈ, ਵੋਟ ਜ਼ਰੂਰ ਪੋਲ ਕਰੋ।
ਤੇ ਸਰ, ਅੱਜ ਠੰਡਾ ਮੌਸਮ ਹੈ ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੈਂ ਇੱਕ ਹੀ ਅਪੀਲ ਕਰਦਾ ਵੀ ਘਰ ਤੋਂ ਜਲਦੀ ਨਿਕਲੋ ਔਰ ਟਾਈਮ ਨਾਲ, ਮੌਸਮ ਵੀ ਚੰਗਾ ਹੈ ਔਰ ਪਲੀਜ਼ ਵੋਟ ਜਲਦੀ ਪੋਲ ਕਰੋ।
Thank you.